ਫਾਜ਼ਿਲਕਾ ਪੁਲਿਸ ਵੱਲੋਂ ਚੱਕ ਟਾਹਲੀਵਾਲਾ ਪਿੰਡ, ਤਹਿਸੀਲ ਜਲਾਲਾਬਾਦ ਦੇ ਸੰਦੀਪ ਸਿੰਘ ਅਤੇ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ ਬੀਐਸਐਫ ਦੇ ਸਹਿਯੋਗ ਨਾਲ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਫਾਜ਼ਿਲਕਾ ਪੁਲਿਸ ਨੇ ਦੱਸਿਆ ਕਿ ਇਹ ਦੋ ਨੌਜਵਾਨ ਹੈਰੋਇਨ, ਜਿੰਦਾ ਕਾਰਤੂਸ ਅਤੇ ਮੈਗਜ਼ੀਨ ਸਮੇਤ ਫੜੇ ਗਏ ਹਨ ਅਤੇ ਇਹਨਾਂ ਨੂੰ ਪੁਲਿਸ ਰਿਮਾਂਡ ਤੇ ਲਿਆ ਗਿਆ ਹੈ। ਇਹਨਾਂ ਕੋਲੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਵੀ ਕਿਸ ਤਰ੍ਹਾਂ ਇਹਨਾਂ ਦੇ ਪਾਕਿਸਤਾਨ ਨਾਲ ਸੰਬੰਧ ਬਣੇ ਅਤੇ ਇਹ ਮਾਲ ਕਿਵੇਂ ਮੰਗਾਇਆ ਗਿਆ ਅਤੇ ਅੱਗੇ ਕਿੱਥੇ ਵੇਚਿਆ ਜਾਣਾ ਹੈ। ਇਸ ਬਾਰੇ ਜਾਣਕਾਰੀ ਰਿਮਾਂਡ ਤੋਂ ਬਾਅਦ ਪ੍ਰਾਪਤ ਕਰਕੇ ਫਿਰ ਪੱਤਰਕਾਰਾਂ ਦੇ ਰੂਬਰੂ ਹੋ ਕੀਤਾ ਜਾਵੇਗਾ। ਅਤੇ ਇਸ ਬਾਰੇ ਹੋਰ ਜਾਣਕਾਰੀ ਦਿੰਦੇ ਹੋਏ ਬੀਐਸਐਫ ਦੇ ਅਧਿਕਾਰੀਆਂ ਅਤੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਚਲਦੇ ਚਲਦੇ ਕੈਮਰੇ ਅੱਗੇ ਪਿੱਛੇ ਨਾ ਕਰੇ।
ਹੁਣ ਕਰਾਂ।
ਜੀ ਸਰ।
ਇੰਨੇ ਕੈਮਰੇ ਲਾ ਲੈਣ, ਅਗਲੇ ਤਾਂ ਵੈਸੇ ਤਰਾਹ ਨਿਕਲ ਜਾਂਦਾ।
मैं व्हाट्सएप का स्वागत करता हूँ। लाइव तस्वीरें।
ਜੀ ਸਰ, ਕੀ ਮੁੱਖ ਕਾਰਨ ਹੈ ਜੀ ਅੱਜ ਦਾ? ਜੀ ਸਰ।
ਇੱਕ ਮਿੰਟ, ਇੱਕ ਮਿੰਟ, ਰੋਲ ਵੀ ਨਹੀਂ।
ਥੋੜਾ ਪਿੱਛੇ ਕਰ।
ਕਿੱਥੇ ਕਰਾਂ?
ਤੁਸੀਂ ਹੱਟ ਕਰੋਗੇ।
ਇੱਥੇ ਕਰਦਾ।
ਬੰਦਾ ਨਹੀਂ ਫਰੇਮ।
ਪ੍ਰਧਾਨ ਜੀ ਨੇ।
ਮੈਨੂੰ ਪਤਾ ਹੈ।
ਇਹ ਫਿਰ ਆ ਲੱਗ ਗਿਆ ਨਾ, ਹੁਕਮ ਆ ਗਿਆ ਨਾ ਪ੍ਰਧਾਨ ਜੀ ਦਾ।
ਠੀਕ ਹੈ ਜੀ।
ਜੀ ਸਰ।
ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਚਲਾਈ ਗਈ ਹੈ, ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਤੇ ਸਾਡੇ ਰੇਂਜ ਦੇ ਡੀਆਈਜੀ ਸਾਹਿਬ ਸ਼੍ਰੀ ਸਨੇਹਦੀਪ ਸ਼ਰਮਾ ਜੀ, ਸਾਡੇ ਐਸਐਸਪੀ ਸਾਹਿਬ ਸਰਦਾਰ ਗੁਰਮੀਤ ਸਿੰਘ ਦੀ ਯੋਗ ਅ, ਅਗਵਾਈ ਦੇ ਸਦਕਾ ਸੀਆਈਏ ਇੰਚਾਰਜ ਫਾਜ਼ਿਲਕਾ ਦੀ ਟੀਮ ਤੇ ਪੈਂਹਠ ਬਟਾਲੀਅਨ ਬੀਐਸਐਫ ਦੇ ਜਵਾਨਾਂ ਨੇ ਸਾਂਝੇ ਤੌਰ ਤੇ ਕਾਰਵਾਈ ਕਰਦੇ ਹੋਏ ਚੱਕ ਬਜੀਦਾ ਤੋਂ ਲਿੰਕ ਰੋਡ ਢਾਣੀ ਅਮੀਰ ਸਿੰਘ ਜਿਹੜੀ ਹੈ, ਉੱਥੇ ਚੌਵੀ ਬਾਰਾਂ ਦੋ ਹਜ਼ਾਰ ਪੱਚੀ ਨੂੰ ਸ਼ਾਮ ਨੂੰ ਦੋ ਨੌਜਵਾਨਾਂ ਨੂੰ ਕਾਬੂ ਕੀਤਾ। ਕਾਬੂ ਕਰਨ ਤੇ ਸ਼ੱਕੀ ਹਾਲਾਤਾਂ ਦੇ ਵਿੱਚ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਤੇ ਉਸ ਤੋਂ ਬਾਅਦ ਉਹਨਾਂ ਦੇ ਪਾਸੋਂ ਪੰਜ ਸੌ ਪੈਂਤੀ ਗ੍ਰਾਮ ਹੈ ਜਿਹੜੀ ਉਹ ਹੈਰੋਇਨ ਚਿੱਟਾ ਬਰਾਮਦ ਹੋਇਆ। ਅਗਲੇ ਦਿਨ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਰਿਮਾਂਡ ਹਾਸਲ ਕੀਤਾ ਗਿਆ। ਰਿਮਾਂਡ ਹਾਸਲ ਕਰਨ ਤੋਂ ਬਾਅਦ ਉਹਨਾਂ ਪਾਸੋਂ ਪੰਜ ਸੌ ਸੱਠ ਗ੍ਰਾਮ ਹੋਰ ਹੈ ਜਿਹੜਾ ਚਿੱਟਾ ਬਰਾਮਦ ਹੋਇਆ ਤੇ ਇਸ ਤੋਂ ਇਲਾਵਾ ਇੱਕ ਮੈਗਜ਼ੀਨ ਤੇ ਇੱਕ ਜਿੰਦਾ ਰੌਂਦ ਨੌਂ ਐਮ ਐਮ ਦਾ ਤੇ ਦੋ ਮੋਬਾਈਲ ਫੋਨ ਨੇ ਜਿਹੜੇ ਉਹਨਾਂ ਪਾਸੋਂ ਬਰਾਮਦ ਹੋਏ ਨੇ। ਇਸ ਤਰੀਕੇ ਨਾਲ ਕੁੱਲ ਇੱਕ ਕਿਲੋ ਪਚਾਨਵੇਂ ਗ੍ਰਾਮ ਹੈਰੋਇਨ, ਇੱਕ ਮੈਗਜ਼ੀਨ, ਇੱਕ ਰੌਂਦ ਨੌਂ ਐਮ ਐਮ ਦਾ ਜ਼ਿੰਦਾ ਤੇ ਦੋ ਮੋਬਾਈਲ ਫੋਨ ਨੇ ਜਿਹੜੇ ਇਹ ਦੋ ਨਸ਼ਾ ਤਸਕਰਾਂ ਦੇ ਪਾਸੋਂ ਬਰਾਮਦ ਹੋਏ ਨੇ।
ਕਦੋਂ ਸਰ ਇਹਨਾਂ ਦੀ ਕੋਈ ਡਿਲੀਵਰੀ ਹੋਈ ਹੋਏਗੀ, ਕੋਈ ਹੈ ਪਤਾ ਉਧਰੋਂ?
ਹਾਲੇ ਸਾਡੇ ਕੋਲ ਰਿਮਾਂਡ ਤੇ ਚੱਲ ਰਹੇ ਨੇ ਜੀ। ਇਹ ਅਚਾਨਕ ਜਦ ਜਿਹੜੀ ਸਾਡੀਆਂ ਪਾਰਟੀਆਂ ਗਸ਼ਤ ਕਰ ਰਹੀਆਂ ਸੀ, ਉਹਨਾਂ ਦੇ ਕਾਬੂ ਆਇਆ ਹੈ। ਰਿਮਾਂਡ ਤੇ ਸਾਨੂੰ ਜਿਹੜਾ ਹੈ ਪੰਜ ਸੌ ਸੱਠ ਗ੍ਰਾਮ ਹੈਰੋਇਨ ਹੋਰ ਮਿਲੀ ਹੈ ਤੇ ਹਲੇ ਹੋਰ ਪੁੱਛਗਿੱਛ ਕਰਾਂਗੇ ਤੇ ਉਸ ਤੋਂ ਬਾਅਦ ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਤੁਹਾਡੇ ਸਨਮੁਖ ਪੇਸ਼ ਕੀਤੇ ਜਾਣਗੇ।
ਕੋਈ ਹੋਰ ਵੀ ਸਾਥੀ ਜੁੜੇ ਹੋਏ ਨੇ ਇਹਨਾਂ ਨਾਲ, ਸ਼ੰਕਾ ਜਤਾਈ ਜਾ ਸਕਦੀ?
ਬਿਲਕੁਲ, ਇਹਦੇ ਤੋਂ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ ਜੀ। ਇਹਨਾਂ ਦੀ ਪੂਰੀ ਸਖਤੀ ਨਾਲ, ਗਹਿਰਾਈ ਨਾਲ ਪੁੱਛਗਿੱਛ ਕੀਤੀ ਜਾਊਗੀ, ਕਿਉਂਕਿ ਜਿਹੜਾ ਦੋਸ਼ੀ ਸੰਦੀਪ ਸਿੰਘ ਹੈ, ਇਹਦੇ ਖਿਲਾਫ ਪਹਿਲਾਂ ਵੀ ਇੱਕ ਖੋਹ ਦਾ ਮੁਕੱਦਮਾ ਦਰਜ ਹੈ। ਇਹ ਨਟੋਰੀਅਸ ਹੈ। ਇਹਨਾਂ ਨੂੰ ਕ੍ਰੈਕਡਾਊਨ ਕਰਨ ਦੇ ਵਿੱਚ, ਬ੍ਰੇਕਡਾਊਨ ਕਰਨ ਦੇ ਵਿੱਚ ਕੁਝ ਟਾਈਮ ਲੱਗਦਾ ਹੈ ਤੇ ਪੂਰੀ ਜਾਣਕਾਰੀ ਹੈ ਜਿਹੜੀ ਤੁਹਾਨੂੰ ਉਸ ਤੋਂ ਬਾਅਦ ਦਿੱਤੀ ਜਾਊਗੀ।
ਵੈਸੇ ਇਹ ਕੀ ਬਿਜ਼ਨਸ ਕਰਦੇ ਨੇ, ਧੰਦਾ ਕੀ ਕਰਦੇ ਨੇ?
ਕੁਝ ਨਹੀਂ ਕਰਦੇ ਜੀ।
ਇਹ ਗੁਰਪ੍ਰੀਤ ਸਿੰਘ ਖਿਲਾਫ ਹੀ ਪਹਿਲਾਂ ਮਾਮਲੇ ਦਰਜ ਨੇ ਜੀ?
ਨਹੀਂ, ਗੁਰਪ੍ਰੀਤ ਸਿੰਘ ਦੇ ਖਿਲਾਫ ਪਹਿਲਾਂ ਕੋਈ ਅਹ, ਜਿਹੜਾ ਹੈ ਮੁਕੱਦਮਾ ਦਰਜ ਨਹੀਂ ਹੈ ਜੀ। ਲੇਬਰ ਕਲਾਸ ਵਾਲਿਆਂ ਦੇ ਬੱਚੇ ਨੇ ਤੇ ਪੈਸਿਆਂ ਦੀ ਲੋਰਮੈਂਟ ਦੇ ਵਿੱਚ ਮਾੜੇ ਅਨਸਰਾਂ ਦੁਆਰਾ ਇਹਨਾਂ ਨੂੰ ਵਰਤ ਲਿਆ ਜਾਂਦਾ ਹੈ ਤੇ ਇਸ ਤਰੀਕੇ ਕਾਬੂ ਆ ਜਾਂਦੇ ਨੇ ਜੀ।
ਸਰ, ਇਹ ਪਤਾ ਲੱਗਿਆ ਵੀ ਇਹਨਾਂ ਦਾ ਆਪਸ ਵਿੱਚ ਕਿਵੇਂ ਮੇਲ ਹੋਇਆ?
ਨਹੀਂ, ਆਪਸ 'ਚ ਇੱਕ ਦੂਸਰੇ ਨੂੰ ਪਹਿਲਾਂ ਤੋਂ ਜਾਣਦੇ ਆ ਜੀ।
ਸਰ, ਇਹਨਾਂ ਦੀ ਕੋਈ ਬਾਰਡਰ ਦੇ ਨਜ਼ਦੀਕ ਪੈਲੀ ਵਗੈਰਾ ਜਾਂ ਇਸ ਤਰ੍ਹਾਂ ਦਾ ਕੋਈ ਹੈਗਾ ਸਿਸਟਮ? ਉਧਰੋਂ ਕਿਵੇਂ ਮੰਗਾਉਂਦੇ ਨੇ?
ਸਰ, ਇਹਨਾਂ ਦਾ ਜਿਹੜੇ ਪਿੰਡ ਨੇ ਉਹ ਨੇੜੇ ਹੀ ਨੇ ਜੀ ਤੇ ਬਾਰਡਰ ਉੱਥੋਂ ਤਕਰੀਬਨ ਤਿੰਨ ਚਾਰ ਕਿਲੋਮੀਟਰ ਦੂਰ ਹੈ। ਇਸ ਤਰੀਕੇ ਦੀਆਂ ਜਿਹੜੇ ਗੈਰ ਸਮਾਜਿਕ ਤੱਤ ਨੇ, ਉਹ ਉੱਥੇ ਗਤੀਵਿਧੀਆਂ ਨੂੰ ਅੰਜਾਮ ਦਿੰਦੇ ਰਹਿੰਦੇ ਨੇ ਤੇ ਪੁਲਿਸ ਦੀ ਤੇ ਬੀਐਸਐਫ ਦੀ ਜਿਹੜੀ ਮੁਸਤੈਦੀ ਹੈ, ਉਹਦੇ ਨਾਲ ਇਹ ਕਾਬੂ 'ਚ ਵੀ ਆਉਂਦੇ ਰਹਿੰਦੇ ਨੇ।
ਕਨੈਕਸ਼ਨ ਸਾਹਮਣੇ ਆਇਆ ਸਰ ਪਾਕਿਸਤਾਨ ਦੇ ਨਾਲ ਇਹਨਾਂ ਦਾ, ਕੋਈ ਫੋਨ ਕਾਲਿੰਗ ਜਾਂ ਕੁਝ ਹੋਰ?
ਇਹ ਹਲੇ ਤਫਤੀਸ਼ ਦਾ ਹਿੱਸਾ ਹੈ ਜੀ। ਜਿਵੇਂ ਕੋਈ ਗੱਲ ਸਾਹਮਣੇ ਆਊਗੀ, ਤੁਹਾਨੂੰ ਜ਼ਰੂਰ ਦੱਸਿਆ ਜਾਊਗਾ।
ਮਾਲ ਫਿਰ ਕਿਵੇਂ ਮੰਗਵਾਇਆ ਸਰ? ਜਦੋਂ ਇਹ ਕਨੈਕਟ ਹੀ ਨਹੀਂ ਕਰ ਪਾਏ, ਫਿਰ ਮਾਲ ਕਿਵੇਂ ਆਇਆ ਸਰ?
ਨਹੀਂ, ਦੇਖੋ ਜੀ, ਤਫਤੀਸ਼ ਦਾ ਹਿੱਸਾ, ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਤਫਤੀਸ਼ ਦੀਆਂ, ਇਸ ਲੈਵਲ ਤੇ ਡਿਸਕਲੋਜ਼ ਨਹੀਂ ਕੀਤੀਆਂ ਜਾ ਸਕਦੀਆਂ ਤੇ ਜਦੋਂ ਕੰਪਲੀਟ ਹੋ ਜਾਊਗਾ ਤਾਂ ਤੁਹਾਨੂੰ ਸਾਰੀ ਗੱਲਬਾਤ ਦੱਸ- ਦੱਸ ਦਿੱਤੀ ਜਾਊਗੀ।
ਸਰ, ਇੱਕ
ਹਾਲੇ ਤੱਕ ਕੀ ਪਤਾ ਚੱਲ ਚੁੱਕਿਆ ਵੀ ਕਿੰਨੇ ਲੋਕ ਇਹਨਾਂ ਵਿੱਚ ਇਨਵੋਲਵ ਨੇ?
ਫਿਲਹਾਲ ਤਾਂ ਇਹਨਾਂ ਦੋਵਾਂ ਬਾਰੇ ਹੀ ਪਤਾ ਲੱਗਿਆ ਜੀ। ਇਹਨਾਂ ਦੇ ਹੋਰ ਸਾਥੀਆਂ ਬਾਰੇ ਅਸੀਂ ਪਤਾ ਕਰ ਰਹੇ ਹਾਂ ਕਿਉਂਕਿ ਸਾਡੇ ਕੋਲ ਰਿਮਾਂਡ ਤੇ ਨੇ। ਅੱਜ ਸਵੇਰੇ ਹੁਣ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੇ ਹੈ ਤੇ ਇਸ ਤੋਂ ਬਾਅਦ ਹੈ ਜਿਹੜੀ ਇਹਨਾਂ ਦੀ ਹੋਰ ਤਫਤੀਸ਼ ਕੀਤੀ ਜਾਊਗੀ।
ਕੋਈ ਫੋਨ ਨੰਬਰ ਜਿਨ੍ਹਾਂ ਨਾਲ ਇਹ ਕੰਟੈਕਟ ਕਰਦੇ ਸੀ, ਕੋਈ ਨੰਬਰ ਸਾਹਮਣੇ, ਕੋਈ ਫੋਨ ਸਾਹਮਣੇ ਆਇਆ ਹੋਵੇ?
ਉਸ ਅਸੀਂ ਜਿਹੜੇ ਫੋਨ ਨੇ ਸਾਡੇ ਜਿਹੜੇ ਸਾਈਬਰ ਐਕਸਪਰਟ ਨੇ ਜੀ, ਸਾਡੀ ਸਟੇਟ ਦੀਆਂ ਲੈਬਸ ਨੇ, ਉੱਥੇ ਭੇਜਾਂਗੇ, ਉੱਥੋਂ ਸਾਰੀ ਗੱਲ ਸਾਹਮਣੇ ਆਊਗੀ।
ਅੱਗੇ ਕਿੱਥੇ ਡਿਲੀਵਰ ਕਰਨਾ ਸੀ ਸਾਰੇ, ਕੋਈ ਪਤਾ ਲੱਗਿਆ ਜੀ?
ਤਫਤੀਸ਼ ਦਾ ਹਿੱਸਾ ਜੀ।
ਤਫਤੀਸ਼ ਦੇ।
ਸਰ, ਇੱਕ question BSF ਅਧਿਕਾਰੀ।
Thank you, thank you.
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।